ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਲਗਭਗ ਤੁਸੀਂ ਸਾਰਿਆਂ ਨੇ ਉਹ ਖਬਰਾਂ ਸੁਣੀਆਂ ਹੋਣਗੀਆਂ ਸੋਸ਼ਲ ਮੀਡੀਆ ਦੇ ਉੱਪਰ, ਜਿਹੜਾ ਸੁੱਖਣ ਵਾਲੇ ਦਾ ਮੁੰਡਾ ਇੱਕ, ਉਹਦੀ ਘਰ ਵਾਲੀ ਵੱਲੋਂ ਕਤਲ ਕਰ ਦਿੱਤਾ ਗਿਆ ਗੁਰਵਿੰਦਰ ਸਿੰਘ ਦਾ, ਜਿਹੜਾ ਕਿ ਫਰੀਦਕੋਟ ਵਿੱਚ ਪੈਂਦਾ। ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਨੇ। ਕੋਈ ਕਹਿੰਦਾ ਜੀ ਕੀ ਲੋੜ ਸੀ ਘਰ ਵਾਲੀ ਨੂੰ ਮੁੰਡੇ ਨੂੰ ਮਾਰਨ ਦੀ, ਤਲਾਕ ਲੈ ਲੈਂਦੀ, ਉਹਨੂੰ ਕਹਿ ਦਿੰਦੀ ਮੈਂ ਤੇਰੇ ਨਾਲ ਨਹੀਂ ਰਹਿਣਾ, ਜਾਂ ਮੁੰਡਾ ਹੀ ਉਸ ਕੁੜੀ ਨੂੰ ਤਲਾਕ ਦੇ ਦਿੰਦਾ, ਉਹਦਾ ਖਹਿੜਾ ਛੱਡ ਦਿੰਦਾ। ਪਰ ਜੋ ਉਹਦੇ ਪਿੱਛੇ ਅਸਲ ਸੱਚ ਆ, ਉਹ ਬਹੁਤਿਆਂ ਨੂੰ ਨਹੀਂ ਪਤਾ ਕਿ ਉਸ ਕੁੜੀ ਨੇ ਉਸ ਮੁੰਡੇ ਨੂੰ ਤਲਾਕ ਕਿਉਂ ਨਹੀਂ ਦਿੱਤਾ, ਉਹ ਕੁੜੀ ਕਿਉਂ ਮੁੰਡੇ ਨੂੰ ਛੱਡਣਾ ਨਹੀਂ ਸੀ ਚਾਹੁੰਦੀ, ਕਿਉਂ ਉਹਨੂੰ ਪਿਆਰ ਨਹੀਂ ਸੀ ਕਰਦੀ, ਬਾਹਰ ਮੂੰਹ ਮਾਰਦੀ ਸੀ। ਸਾਰਾ ਕੁਝ ਤੁਹਾਨੂੰ ਸੱਚ ਦੱਸਣਾ। ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਦੇ ਹਾਂ ਵੀ ਜਿਹੜਾ ਮੁੰਡਾ ਗੁਰਵਿੰਦਰ ਸਿੰਘ ਸੀਗਾ, ਇਹ ਪੜ੍ਹਿਆ ਲਿਖਿਆ ਸੀਗਾ, ਇੱਕ ਪ੍ਰਾਈਵੇਟ ਬੈਂਕ ਦੇ ਵਿੱਚ ਜੌਬ ਕਰਦਾ ਸੀਗਾ ਤੇ 25 ਕਿੱਲੇ ਜ਼ਮੀਨ ਦਾ ਇਹ ਮਾਲਕ ਸੀ। ਸੁੱਖਣ ਵਾਲੇ ਪਿੰਡ ਦਾ ਇਹ ਵਾਸੀ ਸੀਗਾ। ਇਸ ਮੁੰਡੇ ਦੀ ਇੱਕ ਭੈਣ ਸੀਗੀ ਮਨਵੀਰ ਕੌਰ, ਉਹ ਕੈਨੇਡਾ ਦੇ ਵਿੱਚ ਪੱਕੇ ਤੌਰ ਤੇ ਰਹਿ ਰਹੀ ਸੀਗੀ, ਉਹ ਵਿਆਹੀ ਹੋਈ ਸੀ ਉੱਧਰ। ਤੇ 2023 ਦੇ ਵਿੱਚ ਗੁਰਵਿੰਦਰ ਸਿੰਘ ਦਾ ਵਿਆਹ ਹੁੰਦਾ ਰੁਪਿੰਦਰ ਕੌਰ ਦੇ ਨਾਲ, ਜਿਹੜੀ ਕਿ ਫਰੀਦਕੋਟ ਦੀ ਰਹਿਣ ਵਾਲੀ ਸੀਗੀ। ਰਿਸ਼ਤਾ ਕਰਾਇਆ ਸੀ ਮੈਰਿਜ ਬਿਊਰੋ ਵਾਲਿਆਂ ਨੇ, ਜਿਹੜੀ ਆਮ ਆਪਣੇ ਸ਼ਹਿਰਾਂ ਸ਼ੁਹਰਾਂ ਦੇ ਆਫਿਸ ਖੋਲ੍ਹ ਕੇ ਬੈਠੇ ਹੋਏ ਆ। 2023 ਚ ਇਹਦਾ ਵਿਆਹ ਹੁੰਦਾ, ਮੁੜ ਕੇ ਇਹ ਕੈਨੇਡਾ ਪਹੁੰਚ ਜਾਂਦੀ ਆ ਤੇ ਕੈਨੇਡਾ ਜਾ ਕੇ ਫਿਰ ਇਹਦੇ ਜਦੋਂ ਚਮੂਣੇ ਜਿਹੇ ਲੜਦੇ ਆ, ਬਾਹਰ ਦਾ ਪਾਣੀ ਪੀਂਦੀ ਆ, ਹਵਾ ਲੱਗਦੀ ਆ, ਸਿਰ ਹਿੱਲਦਾ ਤੇ ਫਿਰ ਇਹਦੀ ਗੱਲਬਾਤ ਹੁੰਦੀ ਆ ਹਰਕਵਲਪ੍ਰੀਤ ਸਿੰਘ ਨਾਲ, ਜਿਹਦਾ ਪਿੰਡ ਬੱਲੂਆਣਾ ਬਠਿੰਡੇ 'ਚ ਪੈਂਦਾ। ਚਲੋ ਜੀ, ਉਹਦੇ ਨਾਲ ਬੁੱਲੇ ਲੁੱਟਦੀ ਰਹੀ, ਨਜ਼ਾਰੇ ਲੈਂਦੀ ਰਹੀ, ਸਵਾਦ ਲੈਂਦੀ ਰਹੀ। ਬਗਾਨੀ ਬੁੱਕਲ ਦੀ ਚੱਸ ਭੈੜੀ ਹੁੰਦੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਮੁੜ ਕੇ ਖਸਮਾਂ ਨੂੰ ਖਾਣੀ ਖੇਹ ਖੂਹ ਖਾ ਕੇ 2024 ਚ ਡਿਪੋਰਟ ਹੋ ਕੇ ਫਿਰ ਆ ਗਈ। ਜਦੋਂ ਇਹ ਕੈਨੇਡਾ ਤੋਂ 2024 ਚ ਡਿਪੋਰਟ ਹੋ ਕੇ ਆਉਂਦੀ ਆ ਤੇ ਆ ਕੇ ਗੁਰਵਿੰਦਰ ਸਿੰਘ ਨੂੰ, ਆਪਦੇ ਸੱਸ ਸਹੁਰੇ ਨੂੰ ਇਹ ਝੂਠ ਮਾਰਦੀ ਆ ਕਿ ਮੈਂ ਤਾਂ ਕਰਕੇ ਆ ਗਈ ਆ ਕਿਉਂਕਿ ਗੁਰਵਿੰਦਰ ਦੀ ਦੋ ਤਿੰਨ ਵਾਰੀ ਪਹਿਲਾਂ ਆਪਾਂ ਫਾਈਲ ਟਰਾਈ ਕੀਤੀ ਆ, ਉਹਦਾ ਵੀਜ਼ਾ ਨਹੀਂ ਆਇਆ ਤੇ ਮੈਨੂੰ ਐ ਸੀ ਫਿਰ ਮੈਂ ਕੈਨੇਡਾ ਰਹਿ ਕੇ ਕਰਨਾ ਵੀ ਕੀ ਆ, ਮੈਂ ਘਰੇ ਵਾਪਸ ਆ ਗਈ। ਚਲੋ ਜੀ, ਇਹ ਕੈਨੇਡਾ ਤੋਂ ਹੋ ਕੇ ਡਿਪੋਰਟ ਆਉਂਦੀ ਆ, ਪਰ ਸਹੁਰਿਆਂ ਨੂੰ ਆ ਕੇ ਝੂਠ ਮਾਰ ਦਿੰਦੀ ਆ ਤੇ ਜਿਹੜਾ ਇਹਦਾ ਆਸ਼ਕ ਹਰਕਵਲਪ੍ਰੀਤ ਸਿੰਘ ਸੀ ਬੱਲੂਆਣੇ ਵਾਲਾ, ਉਹ ਵੀ ਡਿਪੋਰਟ ਹੋ ਕੇ ਮਾਂ ਦਾ ਪੁੱਤ ਆਪਦੇ ਪਿੰਡ ਆ ਜਾਂਦਾ। ਹੁਣ ਸੱਸ ਸਹੁਰੇ ਨੂੰ ਕਿਤੇ ਨਾ ਕਿਤੇ ਐਂ ਲੱਗਿਆ ਵੀ ਸਾਡੀ ਤਾਂ ਨੂੰਹ ਹੀ ਬੜੀ ਚੰਗੀ ਆ, ਵੀ ਸਾਡੇ ਪੁੱਤ ਦਾ ਵੀਜ਼ਾ ਨਹੀਂ ਲੱਗਿਆ ਤੇ ਅਗਲੀ ਕੈਨੇਡਾ ਛੱਡ ਕੇ ਆ ਗਈ, ਵੀ ਮੇਰਾ ਸਾਰਾ ਕੁਝ ਤਾਂ ਇਹ ਆ, ਮੈਂ ਕੈਨੇਡਾ 'ਚ ਕਰਨਾ ਵੀ ਕੀ ਆ। ਸਹੁਰਾ ਕਹਿਣ ਲੱਗ ਗਿਆ, ਤੂੰ ਮੇਰਾ ਸ਼ੇਰ ਪੁੱਤ ਆ, ਰੱਬ ਨੇ ਮੈਨੂੰ ਇੱਕ ਪੁੱਤ ਨਹੀਂ ਦੋ ਪੁੱਤ ਦਿੱਤੇ ਆ, ਮੇਰੀ ਨੂੰਹ ਕਿੱਡੀ ਚੰਗੀ ਆ, ਆਂਢ ਗੁਆਂਢ 'ਚ ਸੋਭਾ ਕਰਿਆ ਕਰਨ, ਥੱਕਣ ਨਾ ਵਿਚਾਰੇ, ਵੀ ਸਾਡੀ ਨੂੰਹ ਬੜੀ ਚੰਗੀ ਆ, ਸਾਡੇ ਪੁੱਤ ਦਾ ਵੀਜ਼ਾ ਨਹੀਂ ਲੱਗਿਆ ਤੇ ਵੇਖ ਲਓ ਕੈਨੇਡਾ ਛੱਡ ਕੇ ਆ ਗਈ। ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਕਤੀੜ ਡਿਪੋਰਟ ਹੋ ਕੇ ਆਈ ਆ। ਚਲੋ ਜੀ, ਮੁੜ ਕੇ ਫਿਰ ਇਹ ਫੋਨ ਤੇ ਹਰਕਵਲਪ੍ਰੀਤ ਸਿੰਘ ਨਾਲ ਠਰਕਾਂ ਭੂਰਿਆ ਕਰੇ, ਉਹਨੂੰ ਚੋਰੀ ਛੱਪੀ ਮਿਲਿਆ ਜੁਲਿਆ ਕਰੇ। ਮੁੜ ਕੇ ਘਰੇ ਕਹਿਣ ਲੱਗ ਗਈ, ਡੈਡੀ ਜੀ ਹੁਣ ਮੈਂ ਕੈਨੇਡਾ ਤਾਂ ਜਾਣਾ ਨਹੀਂ ਤੇ ਘਰੇ ਹੁਣ ਮੈਂ ਕਰਨਾ ਵੀ ਕੀ ਆ, ਹਨਾ, ਵੀ ਚਾਰ ਰੋਟੀਆਂ ਪਕਾਉਣੀਆਂ ਨੇ, ਉਹ ਘਰੇ ਕੋਈ ਨੌਕਰਾਣੀ ਰੱਖੀ ਨਹੀਂ ਕਿਉਂਕਿ 25 ਕਿੱਲੇ ਜ਼ਮੀਨ ਸੀ। ਸਹੁਰੇ ਨੂੰ ਕਹਿੰਦੀ ਮੈਨੂੰ ਬੁਟੀਕ ਖੋਲ੍ਹ ਦੇ। ਸਹੁਰੇ ਵਿਚਾਰੇ ਨੇ ਕੀ ਕੀਤਾ, ਨੂੰਹ ਨੂੰ ਬੁਟੀਕ ਖੋਲ੍ਹਤਾ ਤੇ ਸਕਾਰਪੀਓ ਗੱਡੀ ਲੈ ਦਿੱਤੀ ਬੁਟੀਕ ਆਉਣ ਜਾਣ ਨੂੰ। ਤੇ ਹੈ ਬੜੀ ਫੁਕਰੀ ਸੀ, ਨੱਕ ਤੇ ਮੱਖੀ ਨਹੀਂ ਸੀ ਬਹਿਣ ਦਿੰਦੀ। ਹੁਣ ਬੁਟੀਕ ਇਹਨੇ ਤਾਂ ਖੋਲ੍ਹਿਆ ਸੀ ਕਿਉਂਕਿ ਇਹਨੇ ਆਪਦੇ ਆਸ਼ਕ ਨੂੰ ਮਿਲਣਾ ਹੁੰਦਾ ਸੀਗਾ, ਹਰਕਵਲ ਨੂੰ, ਉਹਦੇ ਨਾਲ ਫੋਨ ਤੇ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਸੀਗੀਆਂ। ਬੁਟੀਕ ਤੇ ਬੈਠੀ ਉਹਦੇ ਨਾਲ ਫੋਨ ਤੇ ਗੱਲਾਂ ਬਾਤਾਂ ਕਰਦੀ ਰਿਹਾ ਕਰੇ ਤੇ ਇੱਧਰ ਉੱਧਰ ਹੋਟਲ 'ਚ ਮੂੰਹ ਵੀ ਮਾਰ ਆਇਆ ਕਰੇ। ਹੁਣ ਗੁਰਵਿੰਦਰ ਸਿੰਘ ਨੂੰ ਕਿਤੇ ਨਾ ਕਿਤੇ ਪਤਾ ਲੱਗ ਗਿਆ ਵੀ ਜਿਹੜੀ ਰੁਪਿੰਦਰ ਕੌਰ ਆ, ਇਹਦੀ ਗੱਲ ਹਰਕਵਲਪ੍ਰੀਤ ਸਿੰਘ ਨਾਲ ਆ ਤੇ ਇਹ ਹਟਦੀ ਨਹੀਂ। ਉਹਨੇ ਹੱਥ ਪੈਰ ਜੋੜੇ, ਅੱਗੋਂ ਨੂੰ ਕਹਿੰਦੀ ਤੂੰ ਕਮਲਾ, ਮੈਂ ਤੈਨੂੰ ਇੰਨਾ ਪਿਆਰ ਕਰਦੀ ਆ, ਮੈਂ ਤੇਰੇ ਪਿੱਛੇ ਕੈਨੇਡਾ ਛੱਡ ਕੇ ਆ ਗਈ, ਤੂੰ ਮੇਰੇ ਤੇ ਸ਼ੱਕ ਕਰਦਾ, ਤੈਨੂੰ ਸ਼ਰਮ ਨਹੀਂ ਆਉਂਦੀ? ਪਰ ਹੁਣ ਗੁਰਵਿੰਦਰ ਸਿੰਘ ਨੂੰ ਗੱਲ ਕਲੀਅਰ ਹੋ ਚੁੱਕੀ ਸੀ ਵੀ ਇਹ ਮੂੰਹ ਦੀ ਮਿੱਠੀ ਆ ਪਰ ਦਿਲ ਦੀ ਖੋਟੀ ਆ, ਬਾਹਰ ਮੂੰਹ ਮਾਰਦੀ ਆ, ਫਲਾਣਾ ਫਲਾਣਾ ਆਸ਼ਕ ਆ ਇਹਦਾ, ਉਹਨੂੰ ਸਭ ਕੁਝ ਐ ਪਤਾ ਲੱਗ ਗਿਆ। ਵਿੱਚੋਂ ਵਿੱਚ ਉਹਨੂੰ ਵੀ ਪਤਾ ਲੱਗ ਗਿਆ ਵੀ ਇਹ ਕਿਤੇ ਨਾ ਕਿਤੇ ਮੇਰਾ ਕੰਡਾ ਜ਼ਰੂਰ ਕਢਾਉਣਗੇ। ਮੁੜ ਕੇ ਗੁਰਵਿੰਦਰ ਸਿੰਘ ਨੇ ਆਪਦੀ ਭੈਣ ਮਨਵੀਰ ਕੌਰ ਨੂੰ ਫੋਨ ਤੇ ਸਾਰਾ ਦੁੱਖੜਾ ਸੁਣਾਇਆ ਕਿ ਭੈਣੇ ਮੈਂ ਬੜਾ ਦੁਖੀ ਆ, ਠੀਕ ਆ, ਤੁਸੀਂ ਕਹਿੰਦੇ ਜੇ ਚੰਗੀ ਬੜੀ ਆ ਪਰ ਇਹ ਮਾੜੀ ਬੜੀ ਆ, ਸਾਰਿਆਂ ਦੇ ਅੱਖਾਂ 'ਚ ਘੱਟਾ ਪਾਉਣ ਡਈ ਆ, ਇਹਦੀ ਆ ਕਿਸੇ ਮੁੰਡੇ ਨਾਲ ਗੱਲਬਾਤ ਆ, ਉਹਦੇ ਨਾਲ ਫੋਨ ਤੇ ਗੱਲਾਂ ਬਾਤਾਂ ਕਰਦੀ ਆ, ਉਹਨੂੰ ਮਿਲਦੀ ਜੁਲਦੀ ਆ, ਪਰ ਮੇਰੀ ਪੇਸ਼ ਨਹੀਂ ਜਾਣ ਦਿੰਦੀ, ਮੇਰੇ ਤੇ ਰੋਹਬ ਬੜਾ ਪਾਉਂਦੀ ਆ। ਭੈਣ ਨੇ ਵੀ ਕਿਤੇ ਨਾ ਕਿਤੇ ਕਹਿਤਾ ਕੋਈ ਨਹੀਂ ਵੀਰੇ, ਹੌਲੀ ਹੌਲੀ ਸਿਆਣੀ ਹੋ ਜੂ, ਮੈਂ ਸਮਝਾਊਂ, ਫਲਾਣਾ ਸਮਝਾਊਗਾ, ਕਿਉਂਕਿ ਆਪਣੇ ਘਰਾਂ 'ਚ ਆਮ ਗੱਲਾਂ ਹੁੰਦੀਆਂ ਨੇ ਕਿ ਆਪਾਂ ਕਹਿੰਦੇ ਵੀ ਮਿੱਟੀ ਪਾ ਦਿਓ ਗੱਲ, ਚੁੱਪ ਕਰ ਜਾਓ, ਚੁੱਪ ਕਰ ਜਾਓ, ਕਿਸੇ ਆਂਢ ਗੁਆਂਢ ਨੂੰ ਨਾ ਪਤਾ ਲੱਗ ਜੇ, ਆਪਣੀ ਬਦਨਾਮੀ ਬੜੀ ਆ। ਉਸੇ ਤਰ੍ਹਾਂ ਕਿਤੇ ਗੁਰਵਿੰਦਰ ਸਿੰਘ ਵੀ ਇੱਜ਼ਤ ਨੂੰ ਲੈ ਕੇ ਵਿਚਾਰਾ ਵਿੱਚੋਂ ਵਿੱਚ ਝੁਰਦਾ ਸੀ, ਪਰ ਚੁੱਪ ਰਹਿੰਦਾ ਸੀਗਾ। ਚਲੋ ਜੀ, ਫਿਰ ਕੀ ਹੁੰਦਾ ਕਿ ਜਿਹੜੀ ਗੁਰਵਿੰਦਰ ਸਿੰਘ ਦੀ ਭੈਣ ਮਨਵੀਰ ਕੌਰ ਹੁੰਦੀ ਆ, ਉਹ ਪ੍ਰੈਗਨੈਂਟ ਹੁੰਦੀ ਆ, ਉਹਦੇ ਬੱਚਾ ਹੋਣ ਵਾਲਾ ਹੋ ਜਾਂਦਾ, ਉਹ ਆਪਦੇ ਮਾਂ ਪਿਓ ਦਾ ਵੀਜ਼ਾ ਲਵਾ ਲੈਂਦੀ ਆ। ਚਲੋ ਜੀ, ਹੁਣ ਜਿਹੜਾ ਮਾਂ ਪਿਓ ਸੀ ਗੁਰਵਿੰਦਰ ਸਿੰਘ ਦਾ, ਉਹ ਕੈਨੇਡਾ ਗੁਰਵਿੰਦਰ ਦੀ ਭੈਣ ਕੋਲ ਪਹੁੰਚ ਜਾਂਦਾ ਤੇ ਘਰ 'ਚ ਰਹਿ ਜਾਂਦੇ ਦੋਨੇ ਜਣੇ ਇਕੱਲੇ, ਗੁਰਵਿੰਦਰ ਸਿੰਘ ਤੇ ਰੁਪਿੰਦਰ ਕੌਰ। ਹੁਣ ਜਦੋਂ ਘਰ 'ਚ ਇਕੱਲੇ ਰਹਿ ਗਏ, ਹੁਣ ਰੁਪਿੰਦਰ ਕੌਰ ਨੂੰ ਲੱਗਿਆ ਵੀ ਹੁਣ ਸਹੀ ਮੌਕਾ, ਵੀ ਹੁਣ ਮੈਂ ਇਹਨੂੰ ਰਸਤੇ 'ਚੋਂ ਹਟਾ ਦਿਆਂ, ਕਿਉਂਕਿ ਇਹ ਮੇਰੇ ਰਾਹ ਦਾ ਰੋੜਾ ਬਣਦਾ ਜਾਂਦਾ। ਹੁਣ ਬਾਹਲੇ ਲੋਕ ਕਹਿੰਦੇ ਆ ਵੀ ਉਹਨੂੰ ਮਾਰਨ ਦੀ ਕੀ ਲੋੜ ਸੀ, ਤਲਾਕ ਲੈ ਲੈਂਦੀ। ਅਸਲ ਦੇ ਵਿੱਚ ਰੁਪਿੰਦਰ ਕੌਰ ਦੀ ਅੱਖ 25 ਕਿੱਲਿਆਂ ਦੇ ਉੱਪਰ ਸੀਗੀ। ਰੁਪਿੰਦਰ ਕੌਰ ਨੂੰ ਐਂ ਸੀਗਾ ਕਿ ਮੈਂ ਗੁਰਵਿੰਦਰ ਸਿੰਘ ਨੂੰ ਮਾਰ ਦਿਆਂ, ਮੇਰਾ ਕਿਹੜਾ ਵਿੱਚ ਨਾਂ ਲੱਗਣਾ, ਸੱਸ ਸਹੁਰਾ ਮੇਰੇ ਤੇ ਯਕੀਨ ਬੜਾ ਕਰਦੇ ਆ, ਕਿਉਂਕਿ ਉਹਨਾਂ ਨਾਲ ਮਿੱਠੀ ਹੋ ਕੇ ਰਹਿੰਦੀ ਸੀ, ਉਹਨਾਂ ਦੀ ਅੱਖਾਂ 'ਚ ਘੱਟਾ ਬੜਾ ਪਾਉਂਦੀ ਸੀ, ਵੀ ਇਹਨੂੰ ਰਸਤੇ 'ਚੋਂ ਹਟਾ ਦਿਆਂ, 25 ਕਿੱਲਿਆਂ ਦੀ ਮਾਲਕਣ ਮੈਂ ਹੋ ਜੂੰਗੀ, ਮੁੜ ਕੇ ਹਰਕਵਲ ਨਾਲ ਵਿਆਹ ਕਰਾ ਲੂੰਗੀ ਤੇ ਨਜ਼ਾਰੇ ਦੇ ਬੁੱਲੇ ਲੁੱਟਾਂਗੇ, ਸਕਾਰਪੀਓ ਤੇ ਫੋਰਚੂਨਰ ਤੇ ਘੁੰਮਾਂਗੇ, ਸਾਨੂੰ ਕਿਹਨੇ ਹੱਥ ਪਾਉਣਾ। ਤੇ ਕਿਤੇ ਨਾ ਕਿਤੇ ਹਰਕਵਲਪ੍ਰੀਤ ਦੇ ਵੀ ਦਿਲ 'ਚ ਲਾਲਚ ਸੀਗਾ ਵੀ 25 ਕਿੱਲੇ ਜ਼ਮੀਨ ਮੁੜ ਕੇ ਮੇਰੇ ਥੱਲੇ ਆਉਣੀ ਹੈ। ਚਲੋ ਜੀ, ਮੁੜ ਕੇ ਰਾਤ ਨੂੰ ਕੀ ਹੁੰਦਾ ਕਿ ਇਹ ਸਬਜ਼ੀ ਦੇ ਵਿੱਚ ਨੀਂਦ ਵਾਲੀਆਂ ਗੋਲੀਆਂ ਪਾ ਕੇ ਗੁਰਵਿੰਦਰ ਸਿੰਘ ਨੂੰ ਖਵਾ ਦਿੰਦੀ ਆ, ਉਹ ਵਿਚਾਰਾ ਬੌਲਾ ਜਿਹਾ ਹੋ ਕੇ ਸੌਂ ਜਾਂਦਾ। ਰਾਤ ਦੇ 12 ਕੁ ਵਜੇ ਦੇ ਕਰੀਬ ਹਰਕਵਲਪ੍ਰੀਤ ਸਿੰਘ ਤੇ ਦੋ ਤਿੰਨ ਮੁੰਡੇ ਨਾਲ ਲੈ ਕੇ ਘਰ ਦੇ ਅੰਦਰ ਦਾਖਲ ਹੁੰਦੇ ਆ। ਜਦੋਂ ਜਾ ਕੇ ਗੁਰਵਿੰਦਰ ਸਿੰਘ ਨੂੰ ਹੱਥ ਪਾਉਂਦੇ ਆ, ਉਹਦੀ ਜਾਗ ਖੁੱਲ੍ਹ ਜਾਂਦੀ ਵੀ ਆਹ ਕਿੱਥੋਂ ਬੰਦੇ ਪੈ ਗਏ। ਬੰਦਾ ਇੱਕਦਮ ਛਾਬਲ ਜਾਂਦਾ, ਬੰਦਾ ਘਬਰਾ ਜਾਂਦਾ ਰਾਤ ਨੂੰ ਜਦੋਂ ਦੋ ਤਿੰਨ ਬੰਦੇ ਬੰਦੇ ਉੱਤੇ ਆ ਕੇ ਖੜ੍ਹ ਜਾਣ, ਹਨਾ। ਚਲੋ ਜੀ, ਹੱਥੋਂ ਪਾਈ ਹੁੰਦੇ ਆ, ਮੁੜ ਕੇ ਭੱਜ ਕੇ ਵਿਚਾਰਾ ਪੌੜੀਆਂ ਤੇ ਚੜ੍ਹ ਜਾਂਦਾ। ਭੱਜ ਕੇ ਪੌੜੀਆਂ ਚੜ੍ਹ ਕੇ ਪੌੜੀਆਂ ਦਾ ਬੂਹਾ ਵੀ ਖੋਲ੍ਹ ਲੈਂਦਾ, ਪਰ ਉਹਦੇ ਕੋਲੋਂ ਬਾਹਰੋਂ ਬੂਹੇ ਦੀ ਅਰਲ ਨਹੀਂ ਲੱਗਦੀ, ਕਿਉਂਕਿ ਤਿੰਨ ਜਣੇ ਧੱਕਾ ਮਾਰਦੇ ਆ ਤੇ ਗੁਰਵਿੰਦਰ ਸਿੰਘ ਡਿੱਗ ਪੈਂਦਾ ਉੱਥੇ, ਉਹਦਾ ਗਲ ਗੁਲ ਘੁੱਟ ਦਿੰਦੇ ਆ, ਕੋਈ ਇੱਕ ਅੱਧੀ ਸੱਟ ਵੀ ਮਾਰ ਦਿੰਦੇ, ਕਿਉਂਕਿ ਪੋਸਟਮਾਰਟਮ ਦੇ ਵਿੱਚ ਇਹ ਵੀ ਗੱਲ ਕਲੀਅਰ ਹੋ ਗਈ, ਮਣਕਾ ਟੁੱਟ ਗਿਆ। ਉਸ ਤੋਂ ਬਾਅਦ ਵੇਖੋ ਮੁੜ ਕੇ ਕੀ ਹੁੰਦਾ ਆ ਕਿ ਉਹ ਕਤਲ ਕਰਕੇ ਭੱਜ ਜਾਂਦੇ ਆ। ਮੁੜ ਕੇ ਇਹ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਆ ਕਿ ਬਚਾ ਲਓ, ਬਚਾ ਲਓ, ਚੋਰ ਪੈ ਗਏ, ਲੁੱਟਣ ਵਾਲੇ ਪੈ ਗਏ, ਜੇ ਹੋ ਗਿਆ, ਉਹ ਹੋ ਗਿਆ। ਮੁੜ ਕੇ ਆਪਦੇ ਮਾਂ ਪਿਓ ਨੂੰ ਵੀ ਫੋਨ ਕਰ ਦਿੰਦੀ ਆ, ਨਾਲ ਹੀ 2-4 ਕਿਲੋਮੀਟਰ ਦੀ ਵਿੱਥ ਤੇ ਇਹਦਾ ਫੁੱਫੜ ਰਹਿੰਦਾ ਹੁੰਦਾ ਗੁਰਵਿੰਦਰ ਸਿੰਘ, ਉਹਨਾਂ ਨੂੰ ਵੀ ਫੋਨ ਕਰ ਦਿੰਦੀ ਆ ਤੇ ਉਹ ਵੀ ਭੱਜ ਕੇ ਆ ਜਾਂਦੇ 5-7 ਮਿੰਟਾਂ ਦੇ ਵਿੱਚ ਵਿੱਚ, ਆਂਢੀ ਗੁਆਂਢੀ ਵੀ ਆ ਜਾਂਦੇ ਆ।
ਤੇ ਜਦੋਂ ਭੂਆ ਦੇ ਫੁੱਫੜ ਆਉਂਦੇ, ਉਹ ਆ ਕੇ ਵੇਂਹਦੇ ਆ ਵੀ ਅਸੀਂ 5-7 ਮਿੰਟਾਂ 'ਚ ਹੀ ਆ ਗਏ ਫੋਨ ਕਰਨ ਦੇ ਨਾਲ ਦੀ ਨਾਲ, ਤੇ ਇਹਦੀ ਮਾਂ ਤੇ ਇਹਦਾ ਪਿਓ ਪਹਿਲਾਂ ਹੀ ਇੱਥੇ ਆ ਕੇ ਬੈਠੇ ਹੋਏ, ਵੀ ਇਹ ਏਡੀ ਛੇਤੀ ਕਿਵੇਂ ਫਰੀਦਕੋਟੋਂ ਇੱਥੇ ਆ ਗਏ? ਫਿਰ ਗੁਰਵਿੰਦਰ ਸਿੰਘ ਦੀ ਭੂਆ ਨੇ ਇਹ ਵੀ ਗੱਲ ਵੇਖੀ ਵੀ ਜਿਹੜੀ ਇਹਨਾਂ ਦੇ ਘਰੇ ਇੱਕ ਕੁੱਤੀ ਰੱਖੀ ਹੋਈ ਹੈ, ਵੀ ਉਹ ਬੜਾ ਭੌਂਕਦੀ ਹੁੰਦੀ ਜਦੋਂ ਕੋਈ ਆਉਂਦਾ ਹੁੰਦਾ ਸੀ, ਤੇ ਉਸ ਦਿਨ ਕੁੱਤੀ ਵੀ ਬਿਲਕੁਲ ਚੁੱਪਚਾਪ ਫਿਰਦੀ ਸੀ, ਵੀ ਜਿਵੇਂ ਉਹਨੂੰ ਵੀ ਕੁਛ ਨਾ ਕੁਛ ਪਾਇਆ ਹੋਵੇ। ਮੁੜ ਕੇ ਗੁਰਵਿੰਦਰ ਸਿੰਘ ਦੀ ਭੂਆ ਨੇ ਰੁਪਿੰਦਰ ਕੌਰ ਨੂੰ ਪੁੱਛਿਆ ਵੀ ਭਾਈ ਕੀ ਹੋਇਆ? ਕਹਿੰਦੀ ਵੀ ਹੋਣਾ ਕੀ ਸੀ, ਚੋਰ ਪੈ ਗਏ, ਮੈਨੂੰ ਉਹਨਾਂ ਨੇ ਅੰਦਰ ਤਾੜਤਾ ਤੇ ਆਹ ਵੇਖੋ ਅਲਮਾਰੀਆਂ ਲਮੂਰੀਆਂ ਸਾਰੀਆਂ ਤੋੜ ਭੰਨ ਕੇ ਸੋਨਾ ਕੱਢ ਕੇ ਲੈ ਗਏ ਆ। ਮੁੜ ਕੇ ਵਿਚਾਰਾ ਭੱਜ ਕੇ ਤਾਂਹ ਚੜ੍ਹਿਆ, ਉਹ ਵੀ ਇਹਦੇ ਪਿੱਛੇ ਚੜ੍ਹ ਗਏ, ਉਹਨਾਂ ਨੂੰ ਮਾਰਤਾ। ਹੁਣ ਭੂਆ ਦੇ ਫੁੱਫੜ ਬੜੇ ਹੈਰਾਨ ਵੀ ਤੇਰੇ ਗਲ 'ਚ 3 ਤੋਲਿਆਂ ਦੀ ਚੈਨ ਪਾਈ ਆ, ਉਹ ਚੈਨ ਨਾ ਚੋਰਾਂ ਨੇ ਲਾਹੀ, ਨਾਲੇ ਤੈਨੂੰ ਝਰੀਟ ਵੀ ਨਹੀਂ ਆਈ, ਤੇ ਨਾਲੇ ਜਦੋਂ ਤੈਨੂੰ ਅੰਦਰ ਤਾੜਤਾ ਤੇ ਫਿਰ ਤੂੰ ਕਿਵੇਂ ਵੇਖਿਆ ਵੀ ਹਾਂ ਉਹ ਉੱਤੇ ਚੜ੍ਹਿਆ, ਉਹ ਪਿੱਛੇ ਚੜ੍ਹ ਕੇ ਜੇ ਹੋ ਗਿਆ, ਵੋ ਹੋ ਗਿਆ? ਮੁੜ ਕੇ ਉਹਨੂੰ ਗੱਲ ਨਾ ਆਈ। ਮੁੜ ਕੇ ਪੁਲਿਸ ਦਾ ਇੱਕ ਮਾਮਲਾ ਪਹੁੰਚਿਆ, ਪੁਲਿਸ ਪਹੁੰਚ ਜਾਂਦੀ ਹੈ ਤੇ ਪੁਲਿਸ ਦੇ ਕੋਲ ਮੁੜ ਕੇ ਜਿਹੜੀ ਮਨਵੀਰ ਕੌਰ ਹੁੰਦੀ ਆ, ਗੁਰਵਿੰਦਰ ਸਿੰਘ ਦੀ ਭੈਣ, ਉਹ ਬਿਆਨ ਦਿੰਦੀ ਹੈ ਕਿ ਮੇਰਾ ਭਰਾ ਇਹ ਤੋਂ ਬੜਾ ਦੁਖੀ ਸੀ, ਇਹ ਫਲਾਣੇ ਫਲਾਣੇ ਮੁੰਡੇ ਨਾਲ ਗੱਲਬਾਤ ਕਰਦੀ, ਸਾਨੂੰ ਪਹਿਲਾਂ ਹੀ ਸ਼ੱਕ ਸੀ ਵੀ ਕੁਛ ਨਾ ਕੁਛ ਕਰ ਸਕਦੀ ਹੈ। ਫਿਰ ਪੁਲਿਸ ਨੇ ਬਿਆਨ ਲਏ ਵੀ ਦੱਸੋ ਵੀ ਰਾਤ ਨੂੰ ਹੋਇਆ ਕੀ। ਤਾਂ ਰੁਪਿੰਦਰ ਕੌਰ ਕਹਿੰਦੀ ਆ ਕਿ ਰਾਤ 12-1 ਵਜੇ ਚੋਰ ਆਏ, ਅੰਦਰ ਆ ਕੇ ਹੱਥੋਂ ਪਾਈ ਹੋਏ, ਮੈਨੂੰ ਉਹਨਾਂ ਨੇ ਅੰਦਰ ਤਾੜਤਾ ਤੇ ਗੁਰਵਿੰਦਰ ਬਾਹਰ ਰਹਿ ਗਿਆ। ਮੁੜ ਕੇ ਭੱਜ ਕੇ ਪੌੜੀਆਂ ਚੜ੍ਹਦਾ, ਇਹਦੇ ਕੋਲੋਂ ਅਰਲ ਨਹੀਂ ਲੱਗਦੀ, ਉਹ ਧੱਕਾ ਮਾਰ ਕੇ ਥੱਲੇ ਸਿੱਟ ਲੈਂਦੇ ਆ, ਮੁੜ ਕੇ ਇਹਨੂੰ ਮਾਰ ਕੇ ਭੱਜ ਗਏ। ਹੁਣ ਪੁਲਿਸ ਵਾਲੇ ਵੀ ਹੈਰਾਨ ਵੀ ਜਦੋਂ ਬੀਬਾ ਤੈਨੂੰ ਉਹਨਾਂ ਨੇ ਅੰਦਰ ਤਾੜਤਾ, ਤੂੰ ਕਿਵੇਂ ਵੇਖ ਲਿਆ ਵੀ ਹੱਥੋਂ ਪਾਈ ਹੋਏ, ਮੁੜ ਕੇ ਪੌੜੀਆਂ ਤੇ ਚੜ੍ਹਿਆ, ਉਹਦੇ ਕੋਲ ਧੱਕਾ ਮਾਰਿਆ, ਉਹ ਡਿੱਗ ਪਿਆ, ਗਲ ਘੁੱਟਤਾ, ਵੀ ਤੂੰ ਤਾਂ ਅੰਦਰ ਬੰਦ ਸਾਂ, ਤੈਨੂੰ ਇਹ ਸਾਰੀਆਂ ਗੱਲਾਂ ਦਾ ਕਿਵੇਂ ਪਤਾ ਲੱਗਿਆ? ਨਾਲੇ ਤੇਰੇ ਝਰੀਟ ਨਹੀਂ ਆਈ। ਵੀ ਕੋਈ ਓਪਰੇ ਬੰਦੇ ਆ ਕੇ ਬੰਦੇ ਦੇ ਗਲ ਪੈਂਦੇ, ਘਰ ਵਾਲੀ ਮਰਨ ਤੱਕ ਜਾਂਦੀ, ਜਾਨ ਦੇਣ ਤੱਕ ਜਾਂਦੀ, ਵੀ ਤੂੰ ਆਰਾਮ ਨਾਲ ਫਿਰਦੀ ਰਹੀ। ਚਲੋ ਜੋ ਉਹਨਾਂ ਨੇ ਫੜੀ ਬਾਂਹ, ਉਹ ਕਹਿੰਦੇ, "ਬੀਬਾ ਤੇਰਾ ਹੀ ਕੰਮ ਆ, ਆ ਚੱਲੀਏ ਥਾਣੇ।" ਮੁੜ ਕੇ ਥਾਣੇ ਜਾ ਕੇ ਤੋਤੇ ਤਰ੍ਹਾਂ ਬੋਲਣ ਲੱਗ ਗਈ ਵੀ ਹਾਂ, ਇਹ ਸਾਰਾ ਕੁਛ ਮੈਂ ਹੀ ਕੀਤਾ ਕਰਾਇਆ, ਮੈਂ ਹਰਕਮਲਪ੍ਰੀਤ ਨਾਲ ਵਿਆਹ ਕਰਾਉਣਾ ਚਾਹੁੰਦੀ ਸੀਗੀ, ਇਹ ਮੇਰੇ ਰਾਹ ਦਾ ਰੋੜਾ ਬਣਦਾ ਸੀ, ਆਪਾਂ ਚੱਕ ਕੇ ਪਾਸੇ ਕਰਤਾ। ਤੇ ਉਹ ਸਿਆਣੇ ਕਹਿੰਦੇ ਹੁੰਦੇ ਆ ਵੀ ਕੁਝ ਕੁ ਜਨਾਨੀਆਂ ਦੀ ਅਕਲ ਗੁੱਤ ਪਿੱਛੇ ਹੁੰਦੀ, ਇਹਨਾਂ ਨੂੰ ਖਾਣਾ ਨਹੀਂ ਆਉਂਦਾ ਹੁੰਦਾ। ਵੀ ਖਸਮਾਂ ਨੂੰ ਖਾਣੀ ਏ, 25 ਕਿੱਲਿਆਂ ਤੇ ਵਿਆਹੀ ਏ, ਰਾਣੀ ਬਣਾ ਕੇ ਤੈਨੂੰ ਅਗਲੇ ਰੱਖਿਆ ਹੋਇਆ, ਸੱਸ ਸਹੁਰਾ ਤੈਨੂੰ ਪੁੱਤ ਪੁੱਤ ਕਹਿੰਦੇ ਨਹੀਂ ਥੱਕਦੇ, ਤੂੰ ਆ ਉਹਨਾਂ ਦੇ ਘਰ 'ਚ ਕੀ ਕਰਤਾ? ਇੱਕੋ ਇੱਕ ਉਹਨਾਂ ਦਾ ਪੁੱਤ ਸੀ, ਉਹ ਵੀ ਖਾ ਗਈ ਚੜੇਲੇ ਡੈਣੇ। ਤੇ ਦੱਸ ਵੀ ਹੁਣ ਆਪਦੇ ਖਸਮ ਨਾਲ ਸੁਹਾਗ ਰਾਤ ਮਨਾ ਲੇਂਗੀ? ਹੁਣ ਸਾਰੀ ਉਮਰ ਅੱਗੇ ਤੈਨੂੰ ਜੇਲ੍ਹ 'ਚ ਪਾਣੀ ਪਿਆਉਣਗੇ, ਜੇਲ੍ਹ 'ਚ ਦਾਲ ਖਵਾਉਣਗੇ, ਛੱਡਦੇ ਨਹੀਂ ਸੁੱਕੀ। ਜਿਨ੍ਹਾਂ ਨੂੰ 25 ਕਿੱਲੇ ਆਉਂਦੇ ਆ ਨਾ, ਜੇ ਉਹਨਾਂ ਨੂੰ 5 ਕਿੱਲੇ ਵੇਚ ਕੇ ਵੀ ਤੇਰੇ ਤੇ ਲਾਉਣੇ ਪਏ, ਅਗਲੇ ਲਾ ਦੇਣਗੇ, ਕਿਉਂਕਿ ਅਗਲਿਆਂ ਦੇ ਘਰੇ ਕਿਹੜਾ ਕੁਝ ਰਹਿ ਗਿਆ? ਉਹਨਾਂ ਦਾ ਪੁੱਤ ਤੂੰ ਖਾ ਗਈ, ਉਹਨਾਂ ਦੇ ਘਰ 'ਚ ਤਾਂ ਕੱਖ ਰਹਿ ਹੀ ਨਹੀਂ ਗਿਆ। ਉਹਨਾਂ ਨੇ 25 ਕਿੱਲੇ ਨੂੰ ਕਿਹੜਾ ਹਿੱਕ ਤੇ ਧਰਨੀ ਆ? ਬੇਸ਼ੱਕ ਉਹਨਾਂ ਨੂੰ, ਮੈਂ ਤਾਂ ਇਹ ਕਹਿਣਾ ਮੁੰਡੇ ਦੇ ਮਾਂ ਪਿਓ ਨੂੰ ਵੀ ਇਹਨੂੰ ਸੁੱਕੀ ਨਾ ਨਿਕਲਣ ਦਿਆ ਜੇ, ਇਹਨੂੰ ਠੋਕ ਕੇ ਸਜ਼ਾ ਕਰਾਓ। ਬੇਸ਼ੱਕ ਤੁਹਾਨੂੰ 5 ਕਿੱਲੇ ਜ਼ਮੀਨ ਵੇਚਣੀ ਪਵੇ, ਵੇਚ ਕੇ ਵੀ ਇਹਤੇ ਲਾਓ, ਇਹਨੂੰ ਪਤਾ ਲੱਗੇ ਗਾਂਹ ਤੋਂ ਕਿਸੇ ਦੀ ਹੋਰ ਨੂੰਹ ਧੀ ਆਹ ਕਰਤੂਤ ਨਾ ਕਰੇ। ਆਹ ਕੁਝ ਹੋਇਆ ਜੇ ਭਰਾਵੋ, ਵੇਖ ਲਓ ਸਾਡੇ ਪੰਜਾਬ 'ਚ ਕੀ ਕੁਝ ਹੋਣ ਡਿਆ, ਸਾਡੇ ਪੰਜਾਬ ਦੇ ਹਾਲਾਤ ਕੀ ਬਣਦੇ ਜਾਂਦੇ ਆ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ ਤਾਂ ਜੋ ਇਹੋ ਜਿਹੀ ਵਾਰਦਾਤ ਕਿਸੇ ਹੋਰ ਦੇ ਘਰ 'ਚ ਨਾ ਵਾਪਰੇ। ਅਸੀਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਲੋਕਾਂ ਨੂੰ ਸੁਮੱਤ ਬਖਸ਼, ਖਾਸ ਕਰਕੇ ਆ ਕੁਝ ਕੁ ਜਨਾਨੀਆਂ ਨੂੰ ਸੁਮੱਤ ਬਖਸ਼ ਜਿਨ੍ਹਾਂ ਨੇ ਲੋਕਾਂ ਦੇ ਪੁੱਤ ਮਰਵਾਉਣੇ ਲਏ ਹੋਏ ਆ। ਬਾਕੀ ਜੇ ਕੋਈ ਸ਼ਬਦ ਵੱਧ ਘੱਟ ਬੋਲੇ ਤਾਂ ਮਾਫੀ ਚਾਹੁੰਦੇ ਆ। ਵੀਡੀਓ ਸ਼ੇਅਰ ਕਰ ਦਿਓ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਜਿਉਂਦੇ ਵਸਦੇ ਰਹੋ।